ਜੁੜੇ ਰਹੋ khabar daily plus ਦੇ ਨਾਲ, ਸਿਰਫ ਖਬਰ ਨਹੀਂ, ਤੁਹਾਡੀ ਆਵਾਜ਼।
ਵਪਾਰੀਆਂ ਦੀ ਸਮੱਸਿਆ ਸੁਣੀ ਗਈਆਂ ਅਤੇ ਉਹਨਾਂ ਨੇ ਕਿਹਾ ਇਹਨਾਂ ਦਾ ਹੱਲ ਜਲਦੀ ਕਰਾਇਆ ਜਾਏਗਾ। ਆਓ ਦਿਖਾਉਂਦੇ ਉਹਨਾਂ ਦੀਆਂ ਕੁਝ ਝਲਕੀਆਂ।
ਇੱਕ ਮੈਂਬਰ ਜਿਹੜਾ ਦੋਨੋਂ ਪਾਸਿਓਂ ਆਇਆ, ਉਹ ਉਹ ਤੇ ਲਿਖਿਆ ਹੀ ਨਹੀਂ, ਇਹਦੇ ਥੱਲੇ ਆਇਆ ਹੀ ਨਹੀਂ। ਉਹ ਮੇਰੇ ਵਾਲੇ ਪਾਸੋਂ ਵੀ ਮੈਂਬਰ ਹੈ, ਇੱਧਰੋਂ ਵੀ ਮੈਂਬਰ ਹੈ।
ਬਣ ਜਾਂਦੀ ਹੈ, ਕਾਰ ਬਣ ਜਾਂਦੀ ਹੈ, ਟਰੱਕ, ਬੱਸ ਬਣ ਜਾਂਦੀ ਹੈ, ਉਹਦੇ ਤੇ ਜਿਹੜਾ ਟੈਕਸ ਹੈ ਅਠਾਈ ਪਰਸੈਂਟ ਸਾਨੂੰ ਟੈਕਸ ਲੱਗਦਾ, ਠੀਕ ਹੈ, ਸਰਕਾਰ ਟੈਕਸ ਲੈਂਦੀ ਹੈ। ਜਿਹੜੇ ਉਹਦੇ ਪਾਰਟਸ ਬਣਦੇ ਆ, ਉਹ ਛੋਟੀ ਛੋਟੀ ਇੰਡਸਟਰੀ 'ਚ ਬਣਦੇ ਆ ਸਾਰੇ, ਤੇ ਜਿਹੜਾ ਉਹਦਾ ਟੈਕਸ ਹੈਗਾ, ਉਹ ਜਿੰਨਾ ਲੋਹੇ ਦੇ ਟੈਕਸ ਹੈ ਅਠਾਰਾਂ ਪਰਸੈਂਟ, ਓਨਾ ਹੀ ਹੋਣਾ ਚਾਹੀਦਾ। ਤਾਂ ਮੈਨੂੰ ਤਾਂ ਤੁਹਾਨੂੰ ਕੋਈ ਫੋਨ ਲਾਉਣ ਦੀ ਜ਼ਰੂਰਤ ਹੀ ਨਹੀਂ ਪੈਣੀ ਤੇ ਸਾਡੀ।
ਇੱਕ ਇਤਿਹਾਸ ਬਣਾਉਣਾ ਪਊਗਾ। ਪਹਿਲਾਂ ਨੂੰ ਆਪਾਂ ਨੂੰ ਇਕਜੁੱਟਤਾ ਦਿਖਾਉਣੀ ਪਊਗੀ, ਫਿਰ ਆਪਣੇ ਪਿਆਰ ਦੇ ਨਾਲ ਨਾਲ ਆਪਾਂ ਨੂੰ ਸਰਕਾਰ ਦਾ ਇੱਕ ਐਡਾ ਕੁ ਹਮਦਰਦ ਬ- ਬਣਨਾ ਪੈਣਾ ਹੈ ਕਿ ਆਪਾਂ ਨੂੰ ਚਾਹੀਦਾ ਇਹ ਹੈ ਕਿ ਆਪਾਂ ਵੱਧ ਤੋਂ ਵੱਧ ਕੰਮ ਕਰਕੇ ਦਿਖਾਈਏ। ਦੇਖੋ, ਤੁਹਾਡਾ ਕੀਤਾ ਹੋਇਆ ਕੰਮ ਸਾਡੇ ਕੋਲੇ ਆਊਗਾ, ਸਾਡੇ ਕੋਲੋਂ ਚੇਅਰਮੈਨ ਸਾਹਿਬ ਕੋਲੇ ਜਾਊਗਾ, ਚੇਅਰਮੈਨ ਸਾਹਿਬ ਕੋਲੋਂ ਵਿੱਤ ਮੰਤਰੀ ਕੋਲੇ ਜਾਊਗਾ, ਵਿੱਤ ਮੰਤਰੀ ਕੋਲੋਂ ਭਗਵੰਤ ਮਾਨ ਕੋਲੇ ਜਾਊਗਾ। ਜਿਹੜਾ ਬੰਦਾ ਜਿੰਨਾ ਵਧੀਆ ਕੰਮ ਕਰਕੇ ਦਿਖਾਊਗਾ, ਪਾਰਟੀ ਦੀਆਂ ਜਿੰਨੀਆਂ ਪ੍ਰੋਬਲਮਾਂ ਹੱਲ ਕਰੂਗਾ, ਮਹਿਕਮੇ ਨਾਲ ਵੱਧ ਤੋਂ ਜਿੰਨੀਆਂ ਮੀਟਿੰਗਾਂ ਕਰੂਗਾ, ਦਿਲੋਂ ਹਮਦਰਦੀ ਨਾਲ ਕਰੂਗਾ, ਓਨਾ ਹੀ ਉਹਦੀ ਕਾਮਯਾਬੀ ਹੋਊਗੀ, ਓਨਾ ਹੀ ਉਹ ਬੰਦਾ ਅੱਗੇ ਵਧਣ ਦੇ ਦਾ ਹੱਕਦਾਰ ਹੈ। ਪਾਰਟੀ ਸਭ ਦੇ ਲਈ ਬਰਾਬਰ ਹੈ, ਪਾਰਟੀ ਕਿਸੇ ਦੀ ਆਪਣੀ ਨਹੀਂ ਹੈ, ਪਾਰਟੀ ਉਹਦੀ ਹੈ ਜਿਹੜਾ ਬੰਦਾ ਕੰਮ ਕਰਕੇ ਦਿਖਾਉਂਦਾ ਹੈ। ਸਾਨੂੰ ਪਾਰਟੀ ਨੂੰ ਕੰਮ ਚਾਹੀਦਾ ਹੈ, ਕੋਈ ਬਹੁਤੀ ਮਤਲਬ ਜੇ ਆਪਾਂ ਕਹੀਏ ਹੁਣ ਪੰਜਾਬੀ 'ਚ ਕਹਿੰਦੇ ਜਲ ਫਰੇਬ ਨੂੰ, ਬਹੁਤ ਸਾਰੇ ਲੋਕ ਹੁੰਦੇ ਆ ਮੇਰੇ ਵਰਗੇ, ਜਾਂਦੇ ਆ ਪਿੰਡ 'ਚ ਦੋ ਗੇੜੇ ਕੱਢਦੇ ਆ, ਨਾਅਰੇਬਾਜ਼ੀ ਕਰਦੇ ਆ, ਦੋ ਫੋਟੋਆਂ ਲਹਾਉਂਦੇ ਆ, ਫੋਟੋਆਂ ਲਹਾਉਣ ਤੋਂ ਬਾਅਦ ਆ ਕੇ ਪਾਰਟੀ ਨੂੰ ਪਾ ਦਿੰਦੇ, ਲੇਕਿਨ ਪਾਰਟੀ ਇੰਨੀ ਬੇਵਕੂਫ ਨਹੀਂ ਹੈ। ਦੂਜੀ ਗੱਲ, ਪਾਰਟੀ ਨੂੰ ਕਿਤੇ ਵੀ ਹੁਣ ਇਲੈਕਸ਼ਨ ਹੋਣੇ ਆ ਕਾਰਪੋਰੇਸ਼ਨ ਦੇ, ਉੱਥੇ ਤੁਹਾਡੀ ਸਾਰਿਆਂ ਦੀ ਸੇਵਾ ਦਾ ਮਤਲਬ ਤੁਸੀਂ ਇੱਕ ਹਿੱਸਾ ਉਸ ਦਾ। ਤੁਹਾਨੂੰ ਵੱਧ ਤੋਂ ਵੱਧ ਪਾਰਟੀ ਲਈ ਕੰਮ ਕਰਨਾ ਹੈ, ਵੱਧ ਤੋਂ ਵੱਧ ਕੰਮ ਕਰਕੇ ਤੁਸੀਂ ਵੱਧ ਤੋਂ ਵੱਧ ਆਪਣੇ ਇਲਾਕੇ ਦੇ ਕੌਂਸਲਰ ਬਣਾਉਣੇ ਨੇ, ਤਾਂ ਕਿ ਸਾਡੇ ਸ਼ਹਿਰ ਦਾ ਸਾਡਾ ਆਪਣਾ।
ਰਾਜ ਕੁਮਾਰ ਅਗਰਵਾਲ ਜੀ, ਅੱਜ ਤੁਸੀਂ ਜਿਹੜੀ ਮੀਟਿੰਗ ਕੀਤੀ ਹੈ, ਇਹਦਾ ਮੀਟਿੰਗ ਦਾ ਮੋਟਿਵ ਕੀ ਸੀਗਾ ਜੀ?
ਮੈਂ ਟ੍ਰੇਡ ਕਮਿਸ਼ਨ ਤੋਂ ਰਾਜ ਅਗਰਵਾਲ। ਸਾਡਾ ਜਿਹੜਾ ਅੱਜ ਮੀਟਿੰਗ ਸੀ, ਮੇਨ ਐਡਵਾਈਜ਼ਰੀ ਕਮੇਟੀ ਦੀ ਸੀ ਡਿਸਟ੍ਰਿਕਟ ਲੁਧਿਆਣਾ ਲੈਵਲ ਤੇ। ਇਹਦੇ ਵਿੱਚ ਮੇਨ ਤਾਂ ਸਾਡਾ ਫੰਡਾ ਸੀ, ਦੇਖੋ, ਮੈਂਬਰਾਂ ਨੂੰ ਜਾਣ ਪਹਿਚਾਣ ਇੱਕ ਦੂਜੇ ਨਾਲ ਕਰਵਾਉਣਾ। ਚਲੋ, ਜਾਣ ਪਹਿਚਾਣ ਦੇ ਨਾਲ ਨਾਲ ਕਈ ਤਰ੍ਹਾਂ ਦੇ ਟੌਪਿਕ ਸਾਂਝੇ ਹੋਏ, ਜੋ ਜੋ ਪ੍ਰੋਬਲਮਾਂ ਸੀ ਅਸੀਂ ਉਹ ਸਭ ਦੀਆਂ ਨੋਟ ਕੀਤੀਆਂ, ਜੋ ਸੀ ਮੌਕੇ ਤੇ ਹੱਲ ਕਰਨ ਵਾਲੀਆਂ ਹੱਲ ਵੀ ਕੀਤੀਆਂ, ਜੋ ਸਮਝਣ ਸਮਝਾਉਣ ਲਈ ਸੀ ਸਮਝਾ ਦਿੱਤੀਆਂ। ਜਿਹੜੀਆਂ ਐਸੀਆਂ ਮੁਸ਼ਕਲਾਂ ਸੀ ਜਿਹੜੀਆਂ ਕਿ ਸਾਡੇ ਲੈਵਲ ਦੀਆਂ ਨਹੀਂ, ਉੱਪਰ ਲੈਵਲ ਦੀਆਂ ਸੀ, ਅਸੀਂ ਨੋਟ ਕਰ ਲਿੱਤੀਆਂ। ਆਉਣ ਵਾਲੇ ਵਕਤ ਵਿੱਚ ਅਸੀਂ ਹਾਈ ਕਮਾਂਡ ਨਾਲ ਵੀ ਗੱਲਬਾਤ ਕਰਕੇ ਇਹਦੀ ਇੱਕ ਐਕਸਟਰਾ ਅਲੱਗ ਮੀਟਿੰਗ ਰੱਖਾਂਗੇ, ਉੱਥੇ ਇਹ ਮਸਲੇ ਬਾਕੀ ਹੱਲ ਕੀਤੇ ਜਾਣਗੇ।
ਤੇ ਤੁਸੀਂ ਬਾਈ ਇਲੈਕਸ਼ਨ ਹੋਏ ਆ, ਜਿਹਦੇ ਵਿੱਚੋਂ ਚਾਰ ਤੋਂ ਤਿੰਨ ਸੀਟਾਂ ਜਿੱਤੀਆਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੀ ਤਾਂ ਗੱਲ ਹੀ ਕੁਝ ਹੋਰ ਹੈ ਜੀ, ਉਹਦਾ ਨਜ਼ਾਰਾ ਆ ਗਿਆ, ਉਹ ਤਾਂ ਛਿੱਕਾ ਮਾਰਿਆ ਜੀ ਸਾਡੀ ਪੰਜਾਬੀ ਨੇ। ਇਹ ਹੁਣ ਇਦਾਂ ਹੀ ਪੰਜਾਬ ਦੇ ਵਿੱਚ ਚੌਕੇ ਛਿੱਕੇ ਵੱਜਦੇ ਰਹਿਣਗੇ। ਇੱਥੋਂ ਬੜਾ ਕਲੀਅਰ ਜਿਹਾ ਹੋ ਗਿਆ ਕਿ ਸਾਡੀ ਸਤਾਈ ਦੇ ਵਿੱਚ ਸੌ ਪਰਸੈਂਟ।
ਤੇ ਆਉਣ ਵਾ।
ਜਿਹੜੀ ਸਰਕਾਰ ਹੈ ਰਿਪੀਟ ਕਰ ਰਹੀ ਹੈ। ਮਾਈ ਦਾ ਲਾਲ ਕੋਈ ਵੀ ਇਸ ਨੂੰ ਰੀ ਨਹੀਂ ਰੋਕ ਸਕਦਾ। ਇਸ ਕਰਕੇ ਹੱਥ ਬੰਨ੍ਹ ਕੇ ਸਾਡੇ ਸਾਰਿਆਂ ਲੋਕਾਂ ਨੂੰ ਇਹ ਬੇਨਤੀ ਹੈ ਕਿ ਜੋ ਸਾਡਾ ਫਤਵਾ ਉਹਨਾਂ ਨੇ ਇਸ ਵੇਲੇ ਦਿੱਤਾ ਹੈ, ਆਉਣ ਵਾਲੇ ਵਕਤ ਸਤਾਈ ਦੇ ਵਿੱਚ ਵੀ ਇਦਾਂ ਔਰ ਇਸ ਤੋਂ ਵੱਧ ਚੜ੍ਹ ਕੇ ਹੌਸਲਾ ਅਫਜ਼ਾਈ ਕਰਨਗੇ ਔਰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣਗੇ।
ਕਿ ਜੇ- ਜਿਹੜੀ ਕੱਲ ਸ਼ੁਕਰਾਨਾ ਯਾਤਰਾ ਕੱਢੀ, ਕਿਤੇ ਨਗਰ ਨਿਗਮ ਚੋਣਾਂ ਕਰਕੇ ਤਾਂ ਨਹੀਂ ਕੱਢੀ ਗਈ ਜੀ?
ਨਹੀਂ ਸਰ, ਇਹ ਦੇਖੋ ਉਹ ਅਲੱਗ ਟੌਪਿਕ ਹੈ। ਇਹ ਕੱਲ ਦਾ ਮੇਨ ਸ਼ੁਕਰ ਕਰਨਾ ਸੀ ਮਾਲਕ ਦਾ। ਉਹਦੇ ਵਿੱਚ ਕੀ ਸੀ, ਅੱਜ ਤੱਕ ਦੇਖੋ ਮੇਰੀ ਜ਼ਿੰਦਗੀ ਦੇ ਵਿੱਚ ਤਾਂ ਮੈਂ ਨਹੀਂ ਦੇਖਿਆ ਵੀ ਕਿਸੇ ਨੇ ਮੈਂਬਰ ਬਣਨ ਤੋਂ ਬਾਅਦ ਸਟੇਟ ਦਾ ਤੇ ਮਾਲਕ ਦਾ ਸ਼ੁਕਰ ਕੀਤਾ ਹੋਵੇ। ਦੇਖੋ, ਮਾਤਾ ਕਾਲੀ ਮਾਤਾ ਮੰਦਿਰ ਪਟਿਆਲੇ ਤੋਂ ਉਹਨਾਂ ਦਾ ਆਸ਼ੀਰਵਾਦ ਲੈ ਕੇ ਇਹ ਯਾਤਰਾ ਸ਼ਹਿਰ ਸ਼ਹਿਰ, ਕਸਬੇ ਕਸਬੇ ਰੁਕ ਰੁਕ ਕੇ ਮਾਲਕ ਦਾ ਧੰਨਵਾਦ ਕਰਦੇ ਹੋਏ ਵਪਾਰੀਆਂ ਤੇ ਵਲੰਟੀਅਰਸ ਨੂੰ ਔਰ ਪਾਰਟੀ ਦੇ ਹਾਈ ਕਮਾਂਡ ਨੂੰ, ਐਮਐਲਏਜ਼ ਨੂੰ ਮਿਲਦੇ ਮਿਲਦੇ ਔਰ ਦੁਰਗਾ ਆਪਣੇ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਮਾਲਕ ਦਾ ਸ਼ੁਕਰ ਕਰਕੇ ਉੱਥੇ ਯਾਤਰਾ ਖਤਮ ਕੀਤੀ ਗਈ ਹੈ। ਇਹ ਮਾਲਕ ਦਾ ਸ਼ੁਕਰ ਕਰਨ ਵਾਸਤੇ ਹੀ ਸੀ। ਇਹਦੇ ਵਿੱਚ ਕੋਈ ਵੀ ਟੌਪਿਕ ਇਦਾਂ ਦਾ ਨਹੀਂ ਹੈ ਵੀ ਮਤਲਬ ਆਉਣ ਵਾਲੀ ਕੌਂਸਲਰ ਦੀਆਂ ਮੀਟਿੰਗਾਂ।
ਬਰਨਾਲਾ ਸੀਟ ਤੇ ਦੇਖਿਆ ਗਿਆ ਕਿਤੇ ਕਿਤੇ ਨਾ ਕਿਤੇ ਆਮ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ, ਜਿਹੜੇ ਬਾਠ ਸਾਹਿਬ ਸੀਗੇ, ਜਿਹੜੇ ਜ਼ਿਲ੍ਹਾ ਪ੍ਰਧਾਨ ਸੀਗੇ, ਉਹ ਰੁੱਸ ਕੇ ਆਜ਼ਾਦ ਖੜੇ ਆ, ਉਹ ਉਹਨਾਂ ਨੂੰ ਨੁਕਸਾਨ ਕਰਕੇ ਗਏ ਆ। ਕਿਤੇ ਨਾ ਕਿਤੇ ਦੇਖਿਆ ਜਾਵੇ ਕਿ ਲੁਧਿਆਣਾ ਨਗਰ ਨਿਗਮ ਚੋਣਾਂ ਵਿੱਚ ਜੇ ਪਾਰਟੀ ਬਾਹਰੋਂ ਵਿਧਾ- ਬਾਹਰੋਂ ਬਾਹਰੋਂ ਪਾਰਸ਼ਦ ਲੈ ਕੇ ਆਉਂਦੀ ਜਾਂ ਕੌਂਸਲਰ ਦੇ ਨੋਮੀਨੇਸ਼ਨ ਕਰਦੀ ਆ, ਤੇ ਇੱਥੇ ਵੀ ਕਿਤੇ ਉਹੀ ਕੰਮ ਨਾ ਹੋਵੇ ਵੀ ਪਾਰਟੀ ਨੂੰ ਨੁਕਸਾਨ ਹੋ ਜਾਵੇ।
ਕੋਈ ਬਿਲਕੁਲ ਨਹੀਂ ਹੋ ਸਕਦਾ ਜੀ, ਕੋਈ ਐਸੀ ਗੱਲ ਨਹੀਂ। ਸਾਡੇ ਬਹੁਤ ਹੀ ਸੂਝਵਾਨ ਐਮਐਲਏ ਸਾਹਿਬ ਤੇ ਹਾਈਕਮਾਨ ਬਹੁਤ ਹੀ ਅੱਛੇ ਕੈਂਡੀਡੇਟ ਉਤਾਰ ਰਹੀ ਹੈ, ਜਿਹੜੇ ਕਿ ਪਾਰਟੀ ਦੇ ਆਪਣੇ ਹਮਦਰਦ ਬੰਦੇ ਨੇ ਔਰ ਪੁਰਾਣੇ ਬੰਦੇ ਨੇ। ਇਸ ਕਰਕੇ ਇਦਾਂ ਦਾ ਕੋਈ ਮਸਲਾ ਨਹੀਂ ਹੈ। ਜਿੱਥੇ ਤੁਸੀਂ ਬਰਨਾਲੇ ਦੀ ਗੱਲ ਕੀਤੀ ਹੈ, ਬਰਨਾਲਾ ਦਾ ਚਾਂਸ ਨਾ ਨਾਲ ਇੱਕ ਅੱਧੀ ਸੀਟ ਤਾਂ ਅਸੀਂ ਦੇਣੀ ਹੋਈ ਸੀ ਕਿਸੇ ਨੂੰ। ਅਸੀਂ ਹਾਰੇ ਨਹੀਂ ਆ ਸਹੀ ਮਾਇਨੇ 'ਚ, ਇਹ ਹਾਰ ਕੇ ਵੀ ਅਸੀਂ ਜਿੱਤੇ ਹੋਏ ਆ ਉੱਥੇ।
ਨਹੀਂ ਜੀ, ਚਾਰ ਜ਼ੀਰੋ ਵੀ ਹੋ ਸਕਦਾ ਸੀਗਾ ਜੀ।
ਚਾਰ ਜ਼ੀਰੋ ਕੋਈ ਗੱਲ ਨਹੀਂ, ਤਾਂ ਵੀ ਕੀ ਹੈ, ਆਉਣ ਵਾਲਾ ਵਕਤ ਦੱਸੂਗਾ ਤੁਹਾਨੂੰ, ਕੌਂਸਲਰ ਦੇ ਵਿੱਚ ਦੇਵਾਂਗੇ ਜਵਾਬ ਇਸ ਗੱਲ ਦਾ। ਤਾਂ ਕੀ ਹੋਇਆ ਜੇ ਇੱਕ ਅੱਧੀ ਸੀਟ ਕਿਸੇ ਵਜ੍ਹਾ ਕਾਰਨ, ਕੋਈ ਕਾਰਨ ਹੁੰਦੇ ਆ, ਕਈ ਤਰ੍ਹਾਂ ਦੇ ਰੀਜ਼ਨ ਹੁੰਦੇ ਆ।
ਓਕੇ ਹਾਂ ਜੀ, ਇਹ ਮੀਟਿੰਗ ਜਿਹੜੀ ਰੱਖੀ ਗਈ, ਕਿਸ ਮੋਟਿਵ ਨਾਲ ਰੱਖੀ ਗਈ ਜੀ?
ਇਹ ਮੀਟਿੰਗ ਜਿਹੜੀ ਹੈ, ਸਾਡੀ ਸਰਕਾਰ ਨੇ ਜੀਐਸਟੀ ਦੇ ਐਡਵਾਈਜ਼ਰੀ ਮੈਂਬਰ ਨੋਮੀਨੇਟ ਕੀਤੇ ਸੀਗੇ। ਉਹ ਮੈਂਬਰ ਹਾਲੇ ਆਪਸ ਦੇ ਵਿੱਚ ਕਈ ਇੱਕ ਦੂਜੇ ਨੂੰ ਨਹੀਂ ਜਾਣਦੇ ਸੀ। ਇਹ ਇੱਕ ਦੂਜੇ ਦੇ ਨਾਲ ਮੇਲ ਮਿਲਾਪ ਵੀ ਹੋ ਗਿਆ। ਫਿਰ ਅੱਗੇ ਤੋਂ ਉਹਨਾਂ ਨੂੰ ਰਿਕੁਐਸਟ ਵੀ ਕੀਤੀ ਗਈ ਕਿ ਅੱਗੇ ਤੋਂ ਜਿਹੜੇ ਵੀ ਮੈਂਬਰ ਹੈ ਪੂਰੇ ਆਇਆ ਕਰੋ, ਤੇ ਔਰ ਕੁਝ ਕੁਝ ਪ੍ਰੋਬਲਮਾਂ ਵੀ ਸਾਨੂੰ ਪਤਾ ਲੱਗ ਗਈਆਂ ਨੇ, ਤੇ ਅਸੀਂ ਉਹਨਾਂ ਦੀਆਂ ਪ੍ਰੋਬਲਮਾਂ ਜਿਹੜੀਆਂ ਇਕੱਠੀਆਂ ਕਰਕੇ ਉਹ ਸਰਕਾਰ ਉਹਦੇ ਕੋਲ, ਡਿਪਾਰਟਮੈਂਟ ਦੇ ਕੋਲ ਭੇਜ ਦਿਆਂਗੇ। ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਹੈ ਉਹ ਛੇਤੀ ਤੋਂ ਛੇਤੀ ਸੋਲਵ ਕੀਤੀਆਂ ਜਾ ਸਕਣ।
ਤੁਸੀਂ ਇਹ ਜਿਹੜੀਆਂ ਪ੍ਰੋਬਲਮ ਆ, ਮੁੱਖ ਮੰਤਰੀ ਸਾਹਿਬ ਨਾਲ ਵੀ ਵਿਚਾਰ ਵਟਾਂਦਰਾ ਕਰੋਗੇ ਜਾਂ ਇਹਨਾਂ ਦੇ ਡਿਪਾਰਟਮੈਂਟ ਵਿੱਤ ਮੰਤਰੀ ਸਾਹਿਬ ਨਾਲ ਗੱਲਬਾਤ ਕਰੋਗੇ ਜੀ?
ਇਹ ਅਗਲੀ ਮੀਟਿੰਗ ਦੇ ਵਿੱਚ ਅਸੀਂ ਸਾਡੇ ਜਿਹੜੇ ਜੀਐਸਟੀ ਦੇ ਚੇਅਰਮੈਨ ਸਾਹਿਬ ਹੈਗੇ ਆ, ਉਹਨਾਂ ਨੂੰ ਅਸੀਂ ਸੱਦਾਂਗੇ ਔਰ ਉਹਨਾਂ ਦੇ ਨਾਲ ਅਸੀਂ ਡਿਪਾਰਟਮੈਂਟ ਦੇ ਜਿਹੜੇ ਅਫਸਰ ਨੇ, ਕਮਿਸ਼ਨਰ, ਜੁਆਇੰਟ ਕਮਿਸ਼ਨਰ, ਉਹ ਵੀ ਸਾਰੇ ਸੱਦਾਂਗੇ ਔਰ ਜਿਹੜੇ ਕੋਈ ਮਸਲੇ ਉਸ ਮੀਟਿੰਗ ਦੇ ਵਿੱਚ ਹੱਲ ਹੋ ਸਕਣਗੇ, ਉਹ ਉਸ ਮੀਟਿੰਗ ਦੇ ਵਿੱਚ ਹੱਲ ਕਰਾ ਦਿਆਂਗੇ। ਜਿਹੜੇ ਮਸਲੇ ਐਸੇ ਵੀ ਹੋ ਸਕਦੇ ਨੇ ਜਿਹੜੇ ਕਿ ਸਰਕਾਰ ਲੈਵਲ ਤੇ ਹੱਲ ਹੋਣ ਵਾਲੇ ਨੇ, ਉਹ ਫਿਰ ਮਸਲੇ ਜਿਹੜੇ ਆ ਉਹ ਕਮਿਸ਼ਨਰ ਰਾਹੀਂ ਉੱਪਰ ਮੰਤਰੀਆਂ ਦੇ ਕੋਲ ਭੇਜ ਕੇ ਮੁੱਖ ਮੰਤਰੀ ਸਾਹਿਬ ਕੋਲ ਜਿਸ ਲੈਵਲ ਤੇ ਵੀ ਉਹ ਠੀਕ ਹੋ ਸਕਣਗੇ, ਅਸੀਂ ਉੱਥੋਂ ਜਾ ਕੇ ਕਰਾ ਕੇ ਲਿਆਵਾਂਗੇ।
ਠੀਕ ਹੈ, ਬਸ ਓਕੇ।